ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਇੱਕ ਵਾਰ ਫਿਰ ਤੋਂ ਪ੍ਰਿੰਟਸ ਦੀ ਕਲੈਕਸ਼ਨ ਲੈ ਕੇ ਆਈ ਹਾਂ ਆ ਕਿ ਜਿਵੇਂ ਆਪਾਂ ਪ੍ਰਿੰਟਸ ਨੂੰ ਕਿਵੇਂ ਡਿਜ਼ਾਈਨ ਕਰ ਸਕਦੇ ਹਾਂ। ਠੀਕ ਆ ਜੀ, ਤੇ ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾ ਸੂਟ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹਦਾ ਫੈਬਰਿਕ ਜਿਹੜਾ ਆ ਇਹ ਸਾਨੂੰ ਕਸਟਮਰ ਨੇ ਹੀ ਦਿੱਤਾ ਸੀ। ਚੰਦੇਰੀ ਇਹਦਾ ਫੈਬਰਿਕ ਆ ਜੀ, ਚੰਦੇਰੀ ਇਹਦਾ ਫੈਬਰਿਕ ਆ। ਆਪਾਂ ਇਹਨੂੰ ਬਹੁਤ ਹੀ ਸੋਹਣਾ ਜਿਹੜਾ ਲੇਸਸ ਦੇ ਨਾਲ ਡਿਜ਼ਾਈਨ ਕੀਤਾ ਹੈ ਜੀ। ਬਹੁਤ ਹੀ ਸੋਹਣਾ ਆਪਾਂ ਇਹਨੂੰ ਲੇਸਸ ਨਾਲ ਡਿਜ਼ਾਈਨ ਕੀਤਾ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਆਪਾਂ ਨੈਕ ਦੇ ਉੱਪਰ ਬਹੁਤ ਮਤਲਬ ਵਧੀਆ ਤਰੀਕੇ ਨਾਲ ਲੇਸਸ ਲਾ ਕੇ ਡਿਜ਼ਾਈਨ ਕੀਤਾ ਹੈ। ਆਪਾਂ ਪੂਰੀ ਸ਼ਰਟ ਜਿਹੜੀ ਆ ਜਿਵੇਂ ਪਾਕਿਸਤਾਨੀ ਸਟਾਈਲ ਜਿਹੜਾ ਚੱਲਦਾ ਹੈ ਲੇਸਸ ਵਾਲਾ, ਆਪਾਂ ਉਹ ਵਾਲਾ ਸਟਾਈਲ ਦੇ ਕੇ ਬਹੁਤ ਹੀ ਸੋਹਣਾ, ਜਿਵੇਂ ਕਮਰ ਤੋਂ ਇਹ ਵਾਲੀ ਸਟਾਈਲ, ਮੈਨੂੰ ਇਹਦਾ ਅਸਲ ਨਾਮ ਨਹੀਂ ਪਤਾ ਕਿ ਇਹਨੂੰ ਕਿਹੜਾ ਸਟਾਈਲ ਕਹਿੰਦੇ ਆ, ਪਰ ਇਹ ਪਾਕਿਸਤਾਨੀ ਕੁੜਤੇ, ਜਿਵੇਂ ਕੁੜਤਿਆਂ ਨੂੰ ਸਟਾਈਲ ਚੱਲਦਾ ਸੀ, ਆਪਾਂ ਉਹ ਸਟਾਈਲ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ ਆ। I hope ਤੁਹਾਨੂੰ ਅੱਛੀ ਤਰ੍ਹਾਂ ਨਜ਼ਰ ਆ ਰਿਹਾ ਹੋਵੇਗਾ। ਠੀਕ ਆ ਜੀ, ਐਵੇਂ ਜਿਵੇਂ ਕਮਰ ਤੋਂ ਬਹੁਤ ਹੀ ਸੋਹਣਾ ਜਿਹੜਾ ਆਪਾਂ ਇਹਨੂੰ ਸਟਾਈਲ ਕੀਤਾ ਹੈ ਜੀ, ਬਹੁਤ ਸੋਹਣਾ। ਤੇ ਫਰੰਟ ਬੈਕ ਤੇ ਆਪਾਂ ਸੇਮ ਹੀ ਡਿਜ਼ਾਈਨਿੰਗ ਕੀਤੀ ਹੈ ਜੀ। ਫਰੰਟ ਬੈਕ ਤੇ ਆਪਾਂ ਸੇਮ ਹੀ ਡਿਜ਼ਾਈਨ ਕੀਤੀ ਹੈ। ਠੀਕ ਆ ਜੀ, ਬਹੁਤ ਸੋਹਣਾ ਆਪਾਂ ਇਹਨੂੰ ਲੇਸਸ ਦੇ ਨਾਲ ਇੱਕ ਪ੍ਰਿੰਟ ਸੂਟ ਨੂੰ ਆਪਾਂ ਬਹੁਤ ਹੀ ਸੋਹਣੀ ਜੀ ਜਿਹੜੀ ਆ ਐਲੀਗੈਂਟ ਲੁੱਕ ਦਿੱਤੀ ਆ। ਠੀਕ ਆ ਜੀ, ਕਲੀਆਂ ਨੀਚੇ ਤੱਕ ਆਉਣਗੀਆਂ, ਇਹ ਲਾਈਨ ਆਪਾਂ ਘੇਰਾ ਰੱਖਿਆ। ਇਹਦੇ ਨਾਲ ਸਟ੍ਰੇਟ ਬਾਟਮ ਹੈ ਜੀ, ਅੱਜ ਕੱਲ੍ਹ ਸਟ੍ਰੇਟ ਹੀ ਚੱਲ ਰਹੀ ਆ। ਤੇ ਇਹਦੇ ਨਾਲ ਆਪਾਂ ਚੰਦੇਰੀ ਦਾ ਹੀ ਦੁਪੱਟਾ, ਮਲ ਚੰਦੇਰੀ ਦਾ ਦੁਪੱਟਾ ਲਾ ਕੇ ਆਪਾਂ ਨੂੰ ਸੇਮ ਸੇਮ ਜਿਹੜੀ ਆ ਲੇਸ ਦਾ ਆਪਾਂ ਫਿਨਿਸ਼ਿੰਗ ਦਿੱਤੀ ਹੈ ਜੀ। ਠੀਕ ਆ ਜੀ, I hope ਤੁਹਾਨੂੰ ਅੱਛੀ ਤਰ੍ਹਾਂ ਜਿਹੜਾ ਨਜ਼ਰ ਆ ਰਿਹਾ ਹੋਵੇਗਾ। ਠੀਕ ਆ ਜੀ, ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈ। ਆਪਾਂ ਪ੍ਰਿੰਟਸ ਨੂੰ ਬਹੁਤ ਸੋਹਣੀ ਲੁੱਕ ਦਿੱਤੀ ਹੈ। ਨੈਕਸਟ ਜਿਹੜਾ ਆ ਇਹ ਵੀ ਪ੍ਰਿੰਟ ਸੂਟ ਆ, ਇਹ ਵੀ ਪ੍ਰਿੰਟ ਸੂਟ ਆ।
ਇਹ ਕਰੇਪ ਦਾ ਫੈਬਰਿਕ ਆ ਜੀ, ਇਹ ਵੀ ਸਾਨੂੰ ਕਸਟਮਰ ਨੇ ਹੀ ਦਿੱਤਾ। ਕਰੇਪ ਦਾ ਫੈਬਰਿਕ ਆ, ਆਪਾਂ ਇਹਦੇ ਤੇ ਵਰਕ ਕੀਤਾ ਹੈ ਜੀ। ਬਹੁਤ ਹੀ ਸੋਹਣਾ ਜਿਹੜਾ ਯੂਨੀਕ ਜਿਹਾ ਛੋਟੇ ਛੋਟੇ ਟਾਂਕੇ ਵਾਲਾ, ਚਾਵਲ ਟਾਂਕੇ ਵਾਲਾ, ਬਹੁਤ ਹੀ ਬਰੀਕ ਜ਼ੀਰੋ ਟਾਂਕੇ ਦਾ, ਆਲਮੋਸਟ ਇਹਦੇ ਤੇ ਜ਼ੀਰੋ ਟਾਂਕੇ ਦਾ ਕੰਮ ਹੋਇਆ ਆ। ਬਹੁਤ ਸੋਹਣਾ ਆਪਾਂ ਪੀਠਵਾਂ ਕੰਮ ਜਿਹੜਾ ਆ ਨੈਕ ਤੇ ਕੀਤਾ ਆ। ਬਹੁਤ ਪਿਆਰਾ ਨੈਕ ਜਿਹੜਾ ਆਪਾਂ ਇਹਦਾ ਡਿਜ਼ਾਈਨ ਕੀਤਾ ਆ ਤੇ ਇਹਦੀਆਂ ਬੈਲ ਸਲੀਵਸ ਰੱਖੀਆਂ ਨੇ ਤੇ ਸਲੀਵਸ ਤੇ ਆਪਾਂ ਬਹੁਤ ਸੋਹਣਾ ਵਰਕ ਕੀਤਾ ਹੈ ਜੀ। ਠੀਕ ਆ ਜੀ, I hope ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਅੱਛੀ ਤਰ੍ਹਾਂ। ਠੀਕ ਆ ਜੀ, ਮੈਂ ਟਰਾਈ ਕਰ ਰਹੀ ਹਾਂ ਕਿ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਆ ਕਲੋਜ਼ ਅਪ ਤੋਂ ਦਿਖਾਵਾਂ। ਠੀਕ ਹੈ, ਐਵੇਂ ਇਹਦੇ ਨੈਕ ਤੇ ਬਣਿਆ ਹੋਇਆ ਤੇ ਆਹ ਇਹਦੀ ਸਲੀਵਸ ਬਣੀ ਆ ਜੀ। ਇਹਦੇ ਨਾਲ ਜਿਹੜਾ ਆਪਾਂ ਬਾਟਮ ਤੇ ਵੀ ਵਰਕ ਕੀਤਾ ਹੈ। ਬਾਟਮ ਤੇ ਵੀ ਆਪਾਂ ਬਹੁਤ ਸੋਹਣੀ ਉਹੀ ਜੋ ਸਲੀਵਸ ਤੇ ਕੀਤਾ ਉਹਦੇ 'ਚੋਂ ਹੀ ਕੰਮ ਚੁੱਕ ਕੇ ਆਪਾਂ ਬਾਟਮ ਤੇ ਵੀ ਸਕੈਲਪਿੰਗ ਕੀਤੀ ਹੈ ਜੀ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੱਖਿਆ ਆ, ਦੁਪੱਟਾ ਆਪਾਂ ਡੋਰੀਆ ਸਿਲਕ ਡੋਰੀਆ ਸਿਲਕ ਦਾ ਦੁਪੱਟਾ ਰੱਖਿਆ ਜੀ ਆਪਾਂ, ਤੇ ਉਹਨੂੰ ਬਹੁਤ ਹੀ ਸੋਹਣੀ ਜੀ ਛੋਟੀ ਛੋਟੀ ਲੇਸ ਦੇ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੈ ਜੀ। ਠੀਕ ਆ ਜੀ, ਅਗਰ ਤੁਹਾਨੂੰ ਇਹਨਾਂ 'ਚੋਂ ਕਿਸੇ ਦਾ ਵੀ ਕੰਮ ਅੱਛਾ ਲੱਗਦਾ ਹੈ, ਤੁਸੀਂ ਸਾਡੇ ਕੋਲੋਂ ਇਹ ਰੈਡੀ ਕਰਵਾ ਸਕਦੇ ਹੋ। ਸਾਡਾ ਥਰਡ ਸੂਟ ਆ ਜੀ, ਬਹੁਤ ਹੀ ਸੋਹਣਾ ਮਸਟਰਡ ਕਲਰ ਹੈ ਜੀ ਇਹ। ਇਹ ਵੀ ਪ੍ਰਿੰਟ ਹੀ ਆ। ਤੁਸੀਂ ਸਾਡੀ ਵੀਡੀਓਜ਼ ਤੇ ਦੇਖਿਆ ਹੋਣਾ, ਅਸੀਂ ਜ਼ਿਆਦਾਤਰ ਜਿਹੜਾ ਵਾ ਪ੍ਰਿੰਟਸ ਨੂੰ ਹੀ ਡਿਜ਼ਾਈਨ ਕਰਦੇ ਹਾਂ, ਕਿਉਂਕਿ ਪਾਰਟੀ ਵੇਅਰ ਵੀ ਠੀਕ ਆ, ਪਾਰਟੀ ਵੇਅਰ ਵੀ ਆਪਾਂ ਰੈਡੀ ਕਰਦੇ ਹਾਂ, ਪਰ ਮੰਨ ਕੇ ਚੱਲੀਏ ਕਿ ਜੋ ਪ੍ਰਿੰਟ ਸੂਟ ਆ ਜਾਂ ਇਹ ਨਾਰਮਲ ਜਿਸ ਤਰ੍ਹਾਂ ਆਪਾਂ ਵੇਅਰ ਕਰ ਸਕਦੇ ਹਾਂ, ਤੇ ਇਹਨਾਂ ਦੀ ਰਿਕੁਆਇਰਮੈਂਟ ਆਪਾਂ ਨੂੰ ਜ਼ਿਆਦਾ ਹੁੰਦੀ ਹੈ। ਆਪਾਂ ਬਹੁਤ ਹੀ ਸੋਹਣਾ ਇਹਦੇ ਚਾਕਾਂ 'ਤੇ ਕੰਮ ਕੀਤਾ ਆ। ਪ੍ਰਿੰਟ ਸੂਟ ਆ ਤੇ ਮੈਰੂਨ ਕਲਰ ਦੀ ਜਿਹੜੀ ਆਪਾਂ ਇਹਦੇ ਨਾਲ ਕੰਟਰਾਸਟ ਕਰਕੇ ਆਪਾਂ ਇਹਦੇ ਚਾਕਾਂ ਤੇ ਕੰਮ ਕੀਤਾ ਆ। ਚਾਕਾਂ ਅੱਗੇ ਪਿੱਛੇ ਕੰਮ ਕੀਤਾ ਜੀ ਦੋਨੋਂ ਸਾਈਡ ਤੇ। ਠੀਕ ਆ ਜੀ, ਤੇ ਇਹ ਆਪਾਂ ਇਹਦੇ ਨੈਕ ਤੇ ਕੰਮ ਕੀਤਾ ਹੈ ਜੀ। ਵੀ ਨੈਕ ਰੱਖ ਕੇ ਆਪਾਂ ਬਹੁਤ ਹੀ ਸੋਹਣਾ ਨੈਕ ਤੇ ਕੰਮ ਕੀਤਾ ਜੀ। ਠੀਕ ਆ ਜੀ, ਤੇ ਇਹੀ ਇਸ ਤਰ੍ਹਾਂ ਹੀ ਆਪਾਂ ਸਲੀਵਸ ਤੇ ਜਿਹੜੀ ਆ ਵੇਲ ਬਣਾਈ, ਬਹੁਤ ਹੀ ਪਿਆਰੀ ਵੇਲ, ਬਹੁਤ ਹੀ ਪਿਆਰਾ ਛੋਟਾ ਛੋਟਾ ਕੰਮ, ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਜੀ ਆਪਾਂ। I hope ਤੁਹਾਨੂੰ ਅੱਛੀ ਤਰ੍ਹਾਂ ਨਜ਼ਰ ਆ ਰਿਹਾ ਹੋਵੇਗਾ। ਠੀਕ ਆ ਜੀ, ਇਹ ਚਾਕਾਂ ਤੇ ਕੰਮ ਆਏਗਾ ਔਰ ਨੈਕ ਤੇ ਕੰਮ ਆਏਗਾ। ਇਹਦੇ ਨਾਲ ਵੀ ਸਟ੍ਰੇਟ ਬਾਟਮ ਰੱਖੀ ਆਪਾਂ ਤੇ ਆਪਾਂ ਔਰਗੈਂਜ਼ਾ ਦਾ ਦੁਪੱਟਾ ਰੱਖ ਕੇ ਉਹਨੂੰ ਆਪਾਂ ਬਹੁਤ ਹੀ ਸੋਹਣੀ ਯੂਨੀਕ ਜੀ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਜੀ। ਦੇਖੋ ਤੁਸੀਂ ਕਲੋਜ਼ ਅਪ ਦੇਖੋ ਇਹਦਾ, ਬਹੁਤ ਹੀ ਸੋਹਣੀ ਆਪਾਂ ਯੂਨੀਕ ਲੇਸ ਦੇ ਕੇ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਹੀ ਯੂਨੀਕ ਸਰਦਾਰੀ ਜਿਹਾ ਸੂਟ ਹੈ ਜੀ। ਠੀਕ ਆ ਜੀ। ਤੁਹਾਨੂੰ ਅਗਰ ਇਹਨਾਂ ਚੋਂ ਕੁਝ ਵੀ ਅੱਛਾ ਲੱਗਦਾ ਤਾਂ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਆਪਣਾ ਫੈਬਰਿਕ ਦੇ ਕੇ ਜਾਂ ਸਾਡੇ ਕੋਲੋਂ ਫੈਬਰਿਕ ਬਾਏ ਕਰਕੇ, ਤੇ ਤੁਸੀਂ ਆਪਣੇ ਹਿਸਾਬ ਨਾਲ ਵਰਕ ਕਰਾ ਸਕਦੇ। ਬਹੁਤ ਹੀ ਸੋਹਣੇ ਜਿਹੇ ਵਰਕ ਆ, ਬਹੁਤ ਹੀ ਪਿਆਰੇ ਅਮੀਰੀ ਜਿਹੇ ਵਰਕ ਆ ਜੀ। ਤੇ ਇਸੇ ਦੇ ਨਾਲ ਆਪਾਂ ਆਪਣਾ ਵੀਡੀਓ ਐਂਡ ਕਰਦੇ ਹਾਂ। ਸਾਡਾ ਨੰਬਰ ਨੋਟ ਕਰ ਲਓ ਜੀ, ਅੱਠ ਦੋ ਅੱਠ ਤਿੰਨ ਅੱਠ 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 ਨੌਂ ਜ਼ੀਰੋ ਇੱਕ ਸਾਡਾ WhatsApp number ਆ। ਸਾਡੇ WhatsApp number ਤੇ ਤੁਸੀਂ ਮੈਸੇਜ ਕਰਨਾ ਆ ਤੇ ਤੁਸੀਂ ਆਪਣੇ ਮਨਪਸੰਦ ਦਾ ਡਿਜ਼ਾਈਨ ਦੇ ਕੇ ਵੀ ਸਾਡੇ ਕੋਲ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਬਾਕੀ ਜਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਸਾਡੇ ਕੋਲ hand work, machine work, phulkari work, ਸਭ ਤਰ੍ਹਾਂ ਦਾ ਵਰਕ ਸਾਡੇ ਕੋਲ, ਮੁਕੈਸ਼ ਵਰਕ, ਹਰ ਤਰ੍ਹਾਂ ਦਾ ਵਰਕ ਸਾਡੇ ਕੋਲ ਅਵੇਲੇਬਲ ਆ ਤੇ ਤੁਸੀਂ ਸਾਡੇ ਕੋਲ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ ਆਉਣ ਵਾਲੇ ਸੀਜ਼ਨ ਵਾਸਤੇ ਵੀ। ਤੇ ਇਸੇ ਦੇ ਨਾਲ ਜਿਹੜਾ ਵਾ ਤੁਸੀਂ ਆਪਾਂ ਆਪਣਾ ਵੀਡੀਓ ਐਂਡ ਕਰਦੇ ਹਾਂ। ਓਕੇ ਜੀ, thank you.